ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾ ਰਹੇ ਹਾਂ ਕੱਚੇ ਚਣਿਆਂ ਤੋਂ ਭੁੱਜੇ ਹੋਏ ਛੋਲੇ, ਜਿਸ ਨੂੰ ਬਣਾਉਣਾ ਬੇਹੱਦ ਆਸਾਨ ਹੈ ਤੇ ਬਹੁਤ ਹੀ ਜ਼ਿਆਦਾ ਮਜ਼ਾ ਆਏਗਾ ਤੁਹਾਨੂੰ ਬਣਾਉਣ ਦੇ ਵਿੱਚ। ਚਣੇ ਤੁਸੀਂ ਦੇਖੋ ਕਿੰਨੇ ਸੋਹਣੇ ਪੱਕ ਰਹੇ ਨੇ ਤੇ ਤੁਸੀਂ ਦੇਖੋ ਕੱਲਾ ਕੱਲਾ ਜਿਹੜਾ ਚਣਾ ਹੈ ਨਾ, ਉਹ ਬਿਲਕੁਲ ਪੱਕ ਕੇ ਰੈਡੀ ਹੋਇਆ। ਤੇ ਹੁਣ ਅਸੀਂ ਲੈ ਲਿਆ 1 ਕੱਪ ਛੋਲੇ ਜਾਂ ਚਣੇ ਵੀ ਕਹਿ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਐਡ ਕਰਨਾ ਥੋੜ੍ਹਾ ਜਿਹਾ ਨਮਕ ਤੇ ਥੋੜ੍ਹੀ ਜਿਹੀ ਹਲਦੀ, ਤੇ ਨਾਲ ਹੀ ਐਡ ਕਰ ਦੇਵਾਂਗੇ 1 ਚਮਚ ਪਾਣੀ ਦਾ। ਛੋਲਿਆਂ ਦੇ ਵਿੱਚ ਨਾ ਡਸਟ ਹੁੰਦੀ ਹੈ, ਇਸ ਲਈ ਤੁਸੀਂ ਕੱਪੜੇ ਦੇ ਨਾਲ ਸਾਫ਼ ਚੰਗੀ ਤਰ੍ਹਾਂ ਕਰਕੇ ਫਿਰ ਲੂਣ, ਹਲਦੀ ਤੇ ਪਾਣੀ ਐਡ ਕਰਕੇ ਬਹੁਤ ਵਧੀਆ ਮਿਕਸ ਕਰ ਲਿਓ ਤੇ ਇਸ ਨੂੰ ਅੱਧਾ ਪੌਣਾ ਘੰਟਾ ਰੱਖ ਦਿਓ, ਇਹ ਡਰਾਈ ਹੋ ਜਾਣਗੇ ਓਨਾ ਚਿਰ ਤੱਕ। ਫਿਰ ਤੁਸੀਂ ਇੱਕ ਪੁਰਾਣੀ ਜਿਹੀ ਕੜਾਹੀ ਲੈ ਕੇ, ਮੈਂ ਇੱਥੇ ਨਾ ਲੋਹੇ ਦੀ ਕੜਾਹੀ ਲਈ ਹੈ, ਇਹਦੇ ਵਿੱਚ ਜਿਹੜੇ ਛੋਲੇ ਆ ਨਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਆ। ਤੇ ਇਹਦੇ ਵਿੱਚ ਮੈਂ ਐਡ ਕੀਤਾ ਹੈ ਨਮਕ। ਨਮਕ ਨੂੰ ਆਪਾਂ ਚੰਗੇ ਤਰੀਕੇ ਨਾਲ ਗਰਮ ਹੋਣ ਦੇਣਾ। ਜਦੋਂ ਮੈਂ ਪਹਿਲਾ ਬੈਚ ਐਡ ਕੀਤਾ ਚਨਿਆਂ ਦਾ ਤੇ ਉਦੋਂ ਥੋੜ੍ਹਾ ਜਿਹਾ ਨਮਕ ਘੱਟ ਗਰਮ ਸੀ, ਇਸ ਲਈ ਮੈਨੂੰ ਟਾਈਮ ਲੱਗ ਗਿਆ। ਤੇ ਜਦੋਂ ਸੈਕਿੰਡ ਬੈਚ ਐਡ ਕਰੋਗੇ ਨਾ, ਤੁਸੀਂ ਦੇਖਣਾ ਫਟਾਫਟ ਤੁਹਾਡੇ ਜਿਹੜੇ ਚਨੇ ਆ ਉਹ ਬਣ ਕੇ ਰੈਡੀ ਹੋ ਜਾਣਗੇ। ਜਿੰਨਾ ਚਿਰ ਤੱਕ ਸਾਰੇ ਚਨੇ ਨਾ ਬਣ ਜਾਣ, ਓਨਾ ਚਿਰ ਤੱਕ ਆਪਾਂ ਸਾਰੇ ਚਨਿਆਂ ਨੂੰ ਭੁੰਨਣਾ ਹੈ। ਤੇ ਭੁੱਜੇ ਚਨਿਆਂ ਦੇ ਨਾਲ ਸਾਨੂੰ ਬਹੁਤ ਹੀ ਤਾਕਤ ਮਿਲਦੀ ਹੈ, ਜਾਂ ਸਾਨੂੰ ਕੋਈ ਛੋਟੀ ਮੋਟੀ ਭੁੱਖ ਲੱਗੀ ਹੋਵੇ ਤਾਂ ਉਸ ਟਾਈਮ ਅਸੀਂ ਬਣਾ ਕੇ ਇਸ ਨੂੰ ਸਟੋਰ ਕਰਕੇ ਵੀ ਰੱਖ ਸਕਦੇ ਹਾਂ। ਬੱਚੇ, ਬਜ਼ੁਰਗ ਸਾਰੇ ਜਣੇ ਖਾ ਸਕਦੇ ਆ ਇਸ ਨੂੰ। ਤੇ ਤੁਸੀਂ ਦੇਖੋ, ਪਹਿਲਾ ਬੈਚ ਜਿਹੜਾ ਬਣ ਕੇ ਬਿਲਕੁਲ ਰੈਡੀ ਹੈ। ਲਗਭਗ ਸਾਰੇ ਚਨੇ ਪੱਕ ਕੇ ਰੈਡੀ ਹੋ ਚੁੱਕੇ ਨੇ ਤੇ ਹੁਣ ਇਸ ਨੂੰ ਮੈਂ ਛੰਨੀ ਦੇ ਵਿੱਚ ਜਿਹੜੀ ਛਾਣ ਕੇ ਅੱਛੇ ਤਰੀਕੇ ਨਾਲ ਠੰਡੇ ਹੋ ਕੇ ਤੇ ਇਸ ਨੂੰ ਆਪਾਂ ਸਟੋਰ ਕਰ ਲਵਾਂਗੇ। ਹੁਣ ਮੈਂ ਐਡ ਕਰਦੀ ਹਾਂ ਦੂਸਰਾ ਬੈਚ। ਦੂਸਰਾ ਬੈਚ ਤੁਸੀਂ ਦੇਖਿਓ ਧਿਆਨ ਨਾਲ ਕਿ ਮੈਂ ਐਡ ਕੀਤਾ ਤੇ ਫਟਾਫਟ ਬਣ ਕੇ ਰੈਡੀ ਹੋ ਗਿਆ, ਕਿਉਂਕਿ ਸਾਡਾ ਜਿਹੜਾ ਨਮਕ ਹੈ ਨਾ, ਉਹ ਕਾਫੀ ਗਰਮ ਹੋ ਚੁੱਕਾ ਸੀ ਤੇ ਇਸ ਲਈ ਕਾਫੀ ਸਾਰੇ ਚਨਿਆਂ ਨੂੰ ਅਸੀਂ ਭੁੰਨ ਕੇ ਰੱਖ ਲਿਆ ਹੋਇਆ ਹੈ। ਤੇ ਇਸ ਨੂੰ ਤੁਸੀਂ ਲੰਬੇ ਸਮੇਂ ਤੱਕ ਸਟੋਰ ਕਰਕੇ ਵੀ ਰੱਖ ਸਕਦੇ ਹੋ। ਜਦੋਂ ਦਿਲ ਕੀਤਾ ਜਾਂ ਛੋਟੀ ਮੋਟੀ ਭੁੱਖ ਲੱਗੀ ਤਾਂ ਤੁਸੀਂ ਇਸ ਨੂੰ ਇੰਜੋਏ ਕਰ ਸਕਦੇ ਹੋ। ਜੇ ਰੈਸਿਪੀ ਤੁਹਾਨੂੰ ਪਸੰਦ ਆ ਰਹੀ ਹੈ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਲਾਈਕ ਕਰਿਓ, ਚੈਨਲ ਤੇ ਨਿਊ ਤੋਂ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਲੋ ਜੀ, ਸਾਡੇ ਚਨੇ ਬਣ ਕੇ ਬਿਲਕੁਲ ਤਿਆਰ ਨੇ।
ਟਰਾਈ ਕਰਕੇ ਤੁਸੀਂ ਵੀ ਘਰੇ ਜ਼ਰੂਰ ਦੇਖਿਓ, ਬਹੁਤ ਹੀ ਸੌਖੇ ਤਰੀਕੇ ਨਾਲ ਬਣਦੇ ਨੇ ਇਹ। ਇਹ ਟ੍ਰਿਕ ਜ਼ਰੂਰ ਫੋਲੋ ਕਰਿਓ ਕਿ ਨਮਕ ਜਿਹੜਾ ਅੱਛੇ ਤਰੀਕੇ ਨਾਲ ਗਰਮ ਹੋਣਾ ਚਾਹੀਦਾ ਏ ਤੇ ਤੁਹਾਡੇ ਚਨੇ ਜਿਹੜੇ ਬਹੁਤ ਹੀ ਵਧੀਆ ਪੱਕ ਕੇ ਰੈਡੀ ਹੋਣਗੇ। ਮਿਲਦੇ ਹਾਂ ਇੱਕ ਹੋਰ ਨਿਊ ਵੀਡੀਓ ਦੇ ਨਾਲ, ਤਬ ਤੱਕ ਕੇ ਲਈ ਸਤਿ ਸ਼੍ਰੀ ਅਕਾਲ ਜੀ। Thanks for watching.